ਅੰਮ੍ਰਿਤਸਰ ਸਰਕਾਰੀ ਆਈਟੀਆਈ ਰਣਜੀਤ ਐਵਨਿਊ ਵਿਖੇ ਬੱਚਿਆਂ ਨੂੰ ਰੋਜ਼ਗਾਰ ਦੇਣ ਲਈ ਪਲੇਸਮੈਂਟ ਕੈਂਪ ਲਗਾਇਆ ਗਿਆ। ਜਾਣਕਾਰੀ ਦਿੰਦਿਆਂ ਹੋਇਆਂ ਪ੍ਰਿੰਸੀਪਲ ਸੰਜੀਵ ਸ਼ਰਮਾ ਨੇ ਦੱਸਿਆ ਕਿ ਇੱਥੇ ਬੱਚਿਆਂ ਨੂੰ ਆਈਟੀਆਈ ਵਿਖੇ ਵਧੀਆ ਕੋਰਸ ਕਰਵਾਏ ਜਾ ਰਹੇ ਹਨ। ਕੋਰਸਾਂ ਤੋਂ ਬਾਅਦ ਉਹਨਾਂ ਨੂੰ ਵਧੀਆ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪਲੇਸਮੈਂਟ ਇੰਚਾਰਜ ਗੁਰਪ੍ਰੀਤ ਸਿੰਘ ਨੇ ਆਖਿਆ ਕਿ ਬੱਚਿਆਂ ਦੇ ਬਿਹਤਰ ਭਵਿੱਖ ਲਈ ਆਈਟੀਆਈ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਜਾਰੀ ਰਹਿਣਗੇ।
ਅ, ਸਾਡੇ ਇਸ ਇੰਸਟੀਚਿਊਟ ਦੇ ਵਿੱਚ ਪਲੇਸਮੈਂਟ ਕੈਂਪਸ ਬੱਚਿਆਂ ਦੇ ਲੱਗਦੇ ਰਹਿੰਦੇ ਨੇ। ਸੈਕੰਡ ਈਅਰ ਦੇ ਸਟੂਡੈਂਟਸ ਪਾਸ ਹੋ ਕੇ ਜਾ ਜਾ ਰਹੇ ਨੇ। ਅੱਜ ਸਾਡੇ ਕੋਲ ਉਸ ਅ, ਸਿਲਸਿਲੇ ਦੇ ਵਿੱਚ ਹੋਂਡਾ ਕੰਪਨੀ ਆਈ ਹੈ, ਜਿਹੜੀ ਕਿ ਕਾਰ ਬਣਾਉਂਦੀ ਹੈ ਹੋਂਡਾ ਕਾਰ ਦੇ ਨਾਮ ਤੋਂ। ਨੋਇਡਾ ਤੋਂ ਕੰਪਨੀ ਇਹ ਆਈ। ਅਪਰੋਕਸ ਇਹਨਾਂ ਕੋਲ ਬਹੁਤ ਸਾਰੀਆਂ ਵੈਕੈਂਸੀਜ਼ ਹੁੰਦੀਆਂ ਨੇ ਸਾਡੇ ਸਟੂਡੈਂਟਸ, ਆਈਟੀਆਈ ਦੇ ਸਟੂਡੈਂਟਸ ਦੇ ਵਾਸਤੇ। ਅਪਰੋਕਸੀਮੇਟਲੀ ਸਾਡੇ ਕੋਲ ਇੱਥੇ ਢਾਈ ਤਿੰਨ ਸੌ ਤਿੰਨ ਸੌ ਲੱਗ ਜਾ ਕੇ ਸਟੂਡੈਂਟ ਆਇਆ ਔਰ ਬਹੁਤ ਦੂਰ ਦੂਰ ਤੋਂ ਆਇਆ। ਜਿੱਥੇ ਜੇ ਪੰਜਾਬ ਦੀ ਗੱਲ ਕਰੀਏ ਕਿ ਸੰਗਰੂਰ ਜਾਂ ਪਟਿਆਲਾ ਵਗੈਰਾ ਵਗੈਰਾ ਤੋਂ ਇੰਨੀ ਦੂਰੋਂ ਆਏ। ਉਸ ਤੋਂ ਇਲਾਵਾ ਹਿਮਾਚਲ ਤੋਂ ਬਹੁਤ ਲੜਕੇ ਚੱਲ ਕੇ ਸਾਡੇ ਕੋਲ ਆਏ, ਬਿਲਾਸਪੁਰ ਤੋਂ, ਮੰਡੀ ਤੋਂ, ਸ਼ਿਮਲਾ ਸਾਈਡ ਤੋਂ ਵੀ, ਅ, ਹੋਰ ਕਈਆਂ ਡਲਹੌਜ਼ੀ ਸਾਈਡ ਤੋਂ ਬਹੁਤ ਸਟੂਡੈਂਟ ਚੱਲ ਕੇ ਐਡਮਿਸ਼ਨ ਨੌਕਰੀ ਵਾਸਤੇ ਆਏ। ਹੋਂਡਾ ਕਾਰ ਕੰਪਨੀ ਇੱਕ ਮਲਟੀਨੈਸ਼ਨਲ ਕੰਪਨੀ ਹੈ। ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਸਾਡੇ ਇਹ ਕਾਰਾਂ ਦੇ ਵਿੱਚ ਬਹੁਤ ਅੱਛੀ ਕੰਪਨੀ ਹੈ ਔਰ ਇਹਨਾਂ ਦਾ ਪੇ ਸਟਰਕਚਰ ਬੱਚਿਆਂ ਨੂੰ ਅੱਛਾ ਦਿੰਦੇ ਨੇ। ਤਕਰੀਬਨ ਚੌਵੀ ਕੁ ਹਜ਼ਾਰ ਰੁਪਏ ਦੇ ਉੱਪਰ ਇਹਨਾਂ ਨੇ ਸਾਡੇ ਸਟੂਡੈਂਟਸ ਲੈ ਜਾਣੇ ਨੇ ਔਰ ਇਹਨਾਂ ਬੱਚਿਆਂ ਦਾ ਅਜੇ ਰਿਜ਼ਲਟ ਵੀ ਨਹੀਂ ਨਿਕਲਿਆ ਹੋਇਆ। ਅਜੇ ਸਟੂਡੈਂਟਸ ਦੇ ਐਗਜ਼ਾਮ ਵੀ ਹੋਣੇ ਨੇ ਔਰ ਉਹ ਸ਼ਾਰਟ ਲਿਸਟ ਕਰਕੇ ਉਹਨਾਂ ਸਟੂਡੈਂਟਸ ਨੂੰ ਲੈ ਜਾਣਾ। ਜਿਸ ਤਰ੍ਹਾਂ ਹੀ ਇਹਨਾਂ ਦੇ ਐਗਜ਼ਾਮ ਹੋਣਗੇ ਔਰ ਉਹਨਾਂ ਨੇ ਇਸ ਕੰਪਨੀ ਨੂੰ ਇਹਨਾਂ
ਇੱਥੇ ਬਹੁਤ ਵਧੀਆ ਸਰ ਆਈਟੀਆਈ ਹੁੰਦੀ ਹੈਗੀ ਆ ਅਤੇ ਆਪਣਾ ਸਰ ਬਹੁਤ ਵਧੀਆ ਕੰਪਨੀਆਂ ਨਾਲ ਇਹ ਆਪਣਾ ਕਨੈਕਟ ਕਰਵਾਉਂਦੇ ਆ। ਅੱਜ ਸਰ ਮੈਂ ਇੱਥੇ ਆਇਆ ਵਾਂ, ਆਪਣਾ ਇਹਨਾਂ ਦੀ ਹੋਂਡਾ ਸਿਟੀ ਕੰਪਨੀ ਸਰ ਆਏ ਆ, ਮੈਂ ਉਹਦੇ ਵਿੱਚ ਟੈਸਟ ਦਿੱਤਾ ਹੈ ਆਪਣਾ ਅਤੇ ਉਹ ਕਲੀਅਰ ਹੋ ਗਿਆ।
यहाँ पे बहुत ही अच्छे हीरो की कंपनी आई हुई है, जिसमें हमें बहुत ही अच्छे तरीके से हमारा एग्ज़ाम और इंटरव्यू लिया है। ये बहुत ही बढ़िया जगह है। यहाँ पे कंपनी ने बहुत ही अच्छी फैसिलिटी दी है। आईटीआई के साथ साथ ही कंपनी बुला रही है।
आईटीआई वालों को मैं thank you कहना कहना चाहता हूँ। और मतलब मेरी ग्रेजुएशन हुई थी दो हज़ार बाईस में कंप्लीट, तो अब हो, हो गया है, जॉब जॉब सिक्योर फुल हो गई है।
ਤੇ ਐਡੀਸ਼ਨਲ ਡਾਇਰੈਕਟਰ ਸ਼੍ਰੀ ਮਨੋਜ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਸ ਸੰਸਥਾ ਦੇ ਜਿਹੜੇ ਪ੍ਰਿੰਸੀਪਲ ਕੈਪਟਨ ਸੰਜੀਵ ਸ਼ਰਮਾ ਜੀ ਦੀ ਅਗਵਾਈ ਦੇ ਇੱਥੇ ਪਲੇਸਮੈਂਟ ਕੈਂਪ ਲਗਾਇਆ। ਅਕਸਰ ਪਲੇਸਮੈਂਟ ਕੈਂਪ ਇੱਥੇ ਲੱਗਦੇ ਰਹਿੰਦੇ ਨੇ। ਸਾਡੇ ਕੋਲ ਡਿਮਾਂਡ ਬਹੁਤ ਹੈਗੀ ਆ ਬੱਚਿਆਂ ਦੀ ਤੇ ਸਪਲਾਈ ਈਵਨ ਘੱਟ ਪੈ ਜਾਂਦੀ ਆ। ਸਾਡੇ ਕੋਲ ਜਿੰਨੇ ਵੀ ਟ੍ਰੇਨਿੰਗ ਆਉਂਦੇ ਨੇ, ਹੰਡਰਡ ਪਰਸੈਂਟ ਸਾਡੀ ਪਲੇਸਮੈਂਟ ਅਸੀਂ ਇੱਥੇ ਕਰਵਾਉਂਦੇ ਹਾਂ ਉਹਨਾਂ ਨੂੰ।
ਸਰਕਾਰੀ ਆਈਟੀਆਈ ਰਣਜੀਤ ਐਵਨਿਊ ਵਿਖੇ ਜਿੱਥੇ ਬੱਚਿਆਂ ਨੂੰ ਵੱਖ-ਵੱਖ ਕੋਰਸ ਕਰਵਾਏ ਜਾਂਦੇ ਹਨ, ਇਸੇ ਤਹਿਤ ਹੀ ਗੱਲਬਾਤ ਕਰਦੇ ਹੋਏ ਪ੍ਰਿੰਸੀਪਲ ਸੰਜੀਵ ਸ਼ਰਮਾ ਨੇ ਆਖਿਆ, ਜਿੱਥੇ ਬੱਚਿਆਂ ਨੂੰ ਬਿਹਤਰ ਕੋਰਸ ਕਰਵਾਏ ਜਾ ਰਹੇ ਹਨ, ਇਹਦੇ ਨਾਲ ਨਾਲ ਬੱਚਿਆਂ ਨੂੰ ਰੋਜ਼ਗਾਰ ਵੀ ਦਿੱਤਾ ਜਾ ਰਿਹਾ। ਉਹਨਾਂ ਨੇ ਆਖਿਆ, ਇਸੇ ਤਹਿਤ ਹੀ ਅੱਜ ਆਈਟੀਆਈ ਰਣਜੀਤ ਐਵਨਿਊ ਵਿਖੇ ਪਲੇਸਮੈਂਟ ਕੈਂਪ ਲਗਾਇਆ ਗਿਆ। ਨਾਲ ਹੀ ਗੱਲਬਾਤ ਕਰਦੇ ਹੋਏ ਬੱਚਿਆਂ ਨੇ ਆਖਿਆ ਕਿ ਆਈਟੀਆਈ ਰਣਜੀਤ ਐਵਨਿਊ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇੱਕ ਸ਼ਲਾਘਾਯੋਗ ਕਦਮ ਹੈ। Amritsar Fastway khabarnama ਲਈ ਰਕੇਸ਼ ਕੁਮਾਰ।